ਨਹੀਂ, ਤੁਹਾਡੇ ਨਾਲ ਠੱਗੀ ਕਿਵੇਂ ਵੱਜ ਗਈ ਆ?
ਏਦਾਂ ਹੀ ਜਾਂ ਬੱਚਿਆਂ ਦੀ ਖਾਤਰ ਹੀ।
ਹੂੰ।
ਉਹ ਮੁੜ ਕੇ ਮੇਰੀ ਆਪ ਲੋਕਲ ਹੀ ਹੈ ਜੀ ਆਪਾਂ ਦੇ।
ਤੁਹਾਡੀ ਰਿਹਾਇਸ਼ ਕਿੱਥੇ ਆ? ਕਿੱਥੇ?
ਆ ਬਲੇਕੀਆਂ ਦੇ ਮਹੱਲੇ ਦੇ ਨਾਲ
ਬਾਰਾਂ ਮਾਰਚ, ਨਵੀਂ ਬਾਰਾਂ।
ਤੇ ਤੁਸੀਂ ਏਐਸਆਈ ਜੇ?
ਤੇਰਾਂ ਬਾਰਾਂ ਨੰਬਰ ਵਾ। ਹਾਂਜੀ ਹਾਂਜੀ।
ਹਾਂ, ਤੇ ਹੁਣ ਤੁਸੀਂ ਕਿਹਦੀ ਸਿਕਿਉਰਿਟੀ 'ਚ ਜੇ?
ਮੈਂ ਸ੍ਰੀ ਮਹਿੰਦਰ ਭਗਤ ਜੀ ਕਿਹਾ ਮੰਤਰੀ ਪੰਜਾਬ ਆਪਣੇ ਨਾਲ ਗੁਆਂਢੀ ਜਿਹੜੇ।
ਮਹਿੰਦਰ ਭਗਤ ਜੀ ਦੀ।
ਹਾਂਜੀ ਹਾਂਜੀ।
ਹਾਂਜੀ, ਮੈਂ ਵੀ ਨਾਲ ਹੀ ਉਹਨਾਂ ਦੇ।
ਗੁਰੂਆ ਮੰਤਰੀ ਦੀ ਸਿਕਿਉਰਿਟੀ 'ਚ ਬੰਦਾ ਹੋਵੇ ਤੇ ਉਹਦੇ ਮੁੰਡੇ ਨਾਲ ਠੱਗੀ ਮਾਰ ਜੇ ਕੋਈ।
ਇਕੱਠੇ।
ਮੈਂ ਵੀ ਮੈਂ ਵੀ ਨਾਲ ਪਹਿਲਾਂ ਗੱਲ।
ਉਹ ਪਹਿਲੋਂ ਦੀ ਗੱਲ ਹੈ ਨਾ, ਮੈਂ ਤੋਂ ਜਦੋਂ ਗੱਲ ਬਣ ਗਈ, ਨਹੀਂ ਗੱਲ ਬਣੀ, ਮੁੜ ਕੇ ਫਿਰ ਉਹਨਾਂ ਮੁਲਵਾਸ ਬੁਲਾਉਣਾ ਪੈ ਗਿਆ।
ਹੂੰ
ਉਹ ਪੈਸਿਆਂ ਦਾ ਉਹਨੂੰ ਕਹਿੰਦਾ ਕੋਈ ਨਹੀਂ ਮੈਂ ਦੇਣੇ ਜਾਂ ਨਹੀਂ ਦੇਣੇ, ਹੁਣ ਏਦਾਂ ਕਰਦਾ।
ਹੂੰ
ਤੇ ਮੈਂ ਦਰਖਾਸਤ ਦੇ ਦਿੰਦੇ ਤੁਹਾਡੀ ਹੈਲਪ ਨਾਲ।
ਨਹੀਂ, ਕਿੱਥੇ ਇਹ ਮੁੰਡਾ ਗਿਆ, ਕਿੱਥੇ ਸੀ ਆਪਣਾ?
ਭੇਜਿਆ ਤੇ ਅਮਰੀਕਾ ਸੀ ਜੀ।
ਹੂੰ। ਕਿੰਨੇ ਪੈਸੇ ਦੇਣੇ ਕੀਤੇ?
ਉਹ ਦੇਣੇ ਕੀਤੇ ਸੀ ਆਪਾਂ ਤੇਤੀ ਲੱਖ ਦੇ ਇੱਕ ਤੇ ਲਿਆ ਏਜੰਟ ਨੇ ਮਕਸੀ ਆ।
ਤੇਤੀ ਲੱਖ ਤੁਹਾਡੇ ਤੋਂ ਏਜੰਟ ਨੇ ਲਿਆ?
ਉਹ ਉਹ ਵੱਖਰਾ, ਉਹ ਰਿਸ਼ਤੇਦਾਰ ਉਹਨਾਂ ਨੇ ਮੋੜ ਤੇ ਆ ਜੀ।
ਉਹਨੇ ਤੇਤੀ ਮੋੜਦਾ ਤੁਹਾਨੂੰ?
ਹਾਂਜੀ ਹਾਂਜੀ। ਇਹ ਜਿਹੜਾ ਬੰਦਾ ਹੈ ਨਾ, ਇਹਨੇ ਮੈਕਸੀਕੋ ਤੋਂ ਗਾਂਹ ਚੁੱਕਿਆ ਨਾ, ਇਹਨੇ ਗਾਂਹ ਮੈਕਸੀਕੋ ਮੁੰਡਾ ਬੈਠਾ, ਉਹ ਏਜੰਟ ਆਪਣਾ ਰਿਸ਼ਤਾ ਕਹਿੰਦਾ ਮੇਰੀ।
ਹਾਂ। ਇਹਨੇ ਮੈਕਸੀਕੋ ਤੋਂ ਅਗਾਂਹ ਅਮਰੀਕਾ ਪਹੁੰਚਾਉਣਾ ਸੀ, ਪੰਦਰਾਂ ਉਹਨੂੰ ਦਿੱਤਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਹਦੇ ਉਦੋਂ ਦੇਣੇ ਹੁੰਦੇ ਆ ਜਦੋਂ ਬੰਦਾ ਉੱਥੇ ਪਹੁੰਚਦਾ,
ਉਹ ਉਹਨਾਂ ਉਹ ਮੰਗਵਾਈ ਗਿਆ ਨਾ, ਸਾਰੇ ਅਕਾਊਂਟਾਂ 'ਚ ਪਵਾਈ ਗਿਆ।
ਤੇ ਮੈਕਸੀਕੋ ਪਹੁੰਚਿਆ ਹੀ ਨਹੀਂ।
ਪਹੁੰਚਿਆ ਮੈਕਸੀਕੋ ਤੋਂ ਗਾਂਹ ਟੱਪਿਆ, ਮੁੰਡੇ ਫੜਿਆ ਗਿਆ ਨਾ, ਗਲਤ ਟੱਪਾਇਆ।
ਹੂੰ।
ਇਹਨੇ ਸਾਰੀ ਗੱਲ ਕੀਤੀ, ਮੈਂ ਆਪਦੇ ਕੋਲ ਰੱਖੂੰਗਾ, ਵਰਕ ਪਰਮਿਟ ਲਿਖ ਕੇ ਦਊਂਗਾ, ਸਾਰੇ ਕੰਮ ਕਰੂੰ।
ਕਦੋਂ ਦੀ ਗੱਲ, ਕਦੋਂ ਡਿਪੋਰਟ ਹੋਇਆ?
ਇਹ ਹੋ ਗਏ ਛੇ ਚਾਰ ਕੁ ਮਹੀਨੇ ਹੋ ਗਏ, ਪੰਜ ਜੀ।
ਤੇ ਪੁਲਿਸ ਵਾਲੇ ਤੇ ਕਿਸੇ ਨੂੰ ਜੇਲ੍ਹ 'ਚ ਵੇਖ ਲੈਂਦੇ ਆ ਵੀ ਕੀ ਚੱਕਰ ਆ, ਤੇ ਤੂੰ
ਉਹ ਮੈਂ ਨਾ
ਨਹੀਂ, ਉਹ ਪੁਲਿਸ ਵਾਲੇ
ਆਪ ਠੱਗੀ ਮਰਵਾ ਕੇ ਬੈਠਾ
ਉਹ ਉਹ ਮੇਰੀ ਗੱਲ ਗੱਲ ਸੁਣੀ
ਭਾਈ, ਨਹੀਂ, ਮੇਰੀ ਗੱਲ ਸੁਣੋ
ਹੈ।
ਸਰ, ਗੱਲ ਇਹ ਹੋ ਗਈ
ਸਰ, ਮੈਂ ਭਾਈ ਮੈਂ ਦੱਸਦਾ ਭਾਈ, ਛੱਬੀ ਸਾਲ ਮੇਰੀ ਨੌਕਰੀ ਹੋ ਗਈ, ਅੱਜ ਤੱਕ ਇੱਕ ਰੁਪਿਆ ਲਿਆ।
ਗੱਲ।
ਟੋਟਲ ਅਫਸਰਾਂ ਨਾਲ ਡਿਊਟੀ ਕੀਤੀ ਹੈ, ਠੀਕ ਆ। ਇਹ ਤੇ ਤੁਸੀਂ ਸਮਝੋ ਵੀ ਮਹਾਰਾਜ ਮਹਾਰਾਜ ਨਾਂ ਹੀ ਆ ਮਹਾਰਾਜ।
ਨਹੀਂ, ਪਰ ਇਹ ਹੈਰਾਨੀ ਜੀ ਹੁੰਦੀ ਆ ਵੀ ਪੁਲਿਸ ਵਾਲੇ ਥਾਣੇਦਾਰ ਨਾਲ ਵੀ ਠੱਗੀ ਵੱਜ ਗਈ ਆ।
ਨਹੀਂ, ਪੁਲਿਸ
ਇਹ ਸਰ ਗੱਲ- ਜਿਹੜਾ ਵਿੱਚ ਆਪਣਾ ਬੰਦਾ ਪਿਆ ਸੀ ਨਾ, ਉਹ ਆਪਣਾ ਜਵਾਈ ਜਵਾਈ ਭਾਈ, ਉਹ ਕਹੀਗਾ ਵੀ ਮਾਸੜ ਜੀ ਪਾ ਲਓ ਇੰਨੇ ਇੰਨੇ ਪਾ ਲਓ, ਪਾਈ ਗਏ ਆਪਾਂ।
ਰਿਸ਼ਤੇਦਾਰ ਮੈਂ ਜਵਾਈ ਮੇਰੇ ਰਿਸ਼ਤੇਦਾਰ, ਮੈਂ ਕਰਾ ਦੇਣਾ, ਚਲੋ ਤੁਹਾਡਾ ਕੰਮ, ਕੋਈ ਗੱਲ ਨਹੀਂ। ਜੋ ਰਿਸ਼ਤੇਦਾਰ ਤੇ ਇਤਬਾਰ ਕਰ ਲੈਂਦਾ ਬੰਦਾ ਵੀ ਕੋਈ ਰਿਸ਼ਤੇਦਾਰ ਆਪਣਾ ਹੈਗਾ।
ਹੂੰ। ਹੁਣ ਮੁੰਡਾ ਕਰਦਾ ਕਦੋਂ ਵਾਪਸ ਆਇਆ?
ਮੁੰਡਾ ਤਾਂ ਘਰੇ ਹੀ ਆ ਜੀ। ਹੁਣ ਤਾਂ ਹੋ ਗਏ ਛੇ ਕੁ ਮਹੀਨੇ ਹੋ ਗਏ ਜੀ।
ਅੱਛਾ, ਛੇ ਮਹੀਨੇ।
ਇਹਨਾਂ ਛੇ ਤੋਂ ਘੱਟ ਹੀ ਹੋਣੇ, ਪੰਜ ਕੁ ਮਹੀਨੇ।
ਪਰ ਰਿਸਕ ਕਿਉਂ ਲੈਂਦੇ ਹੁੰਦੇ? ਕਿੰਨੇ ਬੱਚੇ ਤੁਹਾਡੇ?
ਇੱਕ ਹੀ ਬੇਟਾ ਹੈ ਜੀ।
ਬੇਟੀ?
ਕੋਈ ਵੀ ਨਹੀਂ ਜੀ।
ਅਤੇ ਕੱਲਾ ਤੁਹਾਡਾ ਪੁੱਤ, ਤੇ ਕੀ ਇਹੋ ਜਿਹੇ ਬਾਰਡਰ ਟਪਾ ਕੇ
ਰਿਸ਼ਤੇਦਾਰ ਕਰਕੇ
ਉਹ ਸਾਰੇ ਏਦਾਂ।
ਇੱਕ ਨੰਬਰ 'ਚ ਘੱਲੋ। ਪਹਿਲੀ ਤੇ ਗੱਲ ਜਿਹਦਾ ਇੱਥੇ ਕੰਮ ਰੋ ਗਿਆ, ਜਿੰਨੇ ਪੈਸੇ ਤੁਸੀਂ ਲਾਉਂਦੇ ਤੇਤੀ ਤੇ ਪੰਦਰਾਂ ਅੜਤਾਲੀ, ਅੜਤਾਲੀ ਲੱਖ ਲਾ ਕੇ ਇੱਥੇ ਕੋਈ ਕੰਮ ਖੋਲ ਦਿੰਦੇ ਤੇ ਵਧੀਆ ਖੁੱਲ ਜਾਣਾ ਸੀ, ਤੇ ਜ਼ਰੂਰ ਇੰਨੇ ਪੈਸੇ ਲਾ ਕੇ ਬੱਚੇ ਨੂੰ ਘੱਲਣਾ ਜੀ।
ਹਾਂਜੀ ਹਾਂਜੀ। ਉਹ ਐਵੇਂ ਜਾਣ ਕੇ ਜੀ। ਹੁਣ ਵੀ ਹੁਣ ਵੀ ਕੰਮ ਹੀ ਖੋਲ ਕੇ ਦੇਣਾ, ਹੁਣ ਤੇ ਕੋਈ ਗੱਲ ਹੀ ਨਹੀਂ ਰਹਿ ਗਈ ਤੇ।
ਨਹੀਂ, ਪਰ ਰਿਸਕ ਨਹੀਂ ਨਾ ਲੈਣਾ ਚਾਹੀਦਾ।
ਰਿਸਕ ਉਦੋਂ ਨਾ ਇੱਕ ਬੱਚਾ ਚਲੇਗਾ ਨਾ ਆਪਣਾ।
ਚਲੋ ਜੇ ਜੇ ਤੇ ਬੱਚਾ ਤੁਹਾਡਾ ਇੱਕ ਨੰਬਰ 'ਚ ਜਾਂਦਾ ਆ, ਚਲੋ ਕੋਈ ਗੱਲ ਨਹੀਂ, ਬੰਦਾ ਭੇਜ ਦੇ, ਘੁੰਮ ਫਿਰ ਕੇ ਆ ਜੇ ਇੱਧਰ।
ਹਾਂਜੀ ਹਾਂਜੀ।
ਪਰ ਜਿਹਨੇ ਦੋ ਨੰਬਰ 'ਤੇ ਘੱਲਣਾ, ਇੰਨੇ ਪੈਸੇ ਲਾ ਕੇ ਐਡਾ ਰਿਸਕ ਲੈਣਾ, ਉਹ ਤੇ ਮੈਂ ਤੇ ਕੋਈ ਚੰਗੀ ਗੱਲ ਨਹੀਂ ਸਮਝਦਾ।
ਉਹ ਜਦੋਂ ਰਿਸ਼ਤੇਦਾਰ ਜ਼ੋਰ ਪਾਉਣ ਲੱਗ ਪੈਣ ਏਦਾਂ ਫਲਾਣ ਦੀ, ਫਿਰ ਮੈਂ ਤਾਂ ਵੇਖ ਲੈਂਦੇ ਆ, ਤੇ ਉਹ ਫਿਰ ਵੇਖਣ ਵੇਖਣ ਕੰਮ ਖਰਾਬ ਹੋ।
ਤੇ ਨਹੀਂ, ਭਗਤ ਜੀ ਨਾਲ ਨਹੀਂ ਗੱਲ ਕੀਤੀ
ਉਹਨਾਂ ਨਾਲ ਮੈਂ ਨਹੀਂ ਗੱਲ ਕੀਤੀ, ਮੈਂ ਕਿਹਾ ਬਾਅਦ ਚ ਵਾਕਈ ਮੁੱਲ ਕਰਾਵਾਂਗੇ, ਹੁਣ ਆਪਣੇ
ਉਹ ਮੈਂ ਆਪਣੇ ਹਲਕੇ ਦੇ ਅੰਦਰ
ਹੈ?
ਹਲਕੇ ਦੇ ਕਰਕੇ ਆਪਾਂ ਤੁਹਾਡੇ ਕੋਲ ਆਏ। ਉਹਦੇ ਕੋਲ ਗੱਡੀ 'ਚ ਬੈਠਾ ਕਹਿ ਸਕਦੇ, ਪਰ ਮੈਂ ਕਹਿੰਦਾ ਨਹੀਂ ਉਹਨਾਂ ਨੂੰ ਜੀ।
ਹੂੰ। ਡਰਦਾ?
ਨਹੀਂ ਨਹੀਂ, ਡਰਦੇ ਨਹੀਂ, ਰਹਿੰਦੇ ਨਾਲ ਚੌਵੀ ਘੰਟੇ ਗੱਡੀ 'ਚ
ਹੂੰ
ਨਾਲ ਚੌਵੀ ਘੰਟੇ ਨਾਲ ਰਹਿਣਾ।
ਰਹਿੰਦਾ, ਮੈਂ ਨਾਲ ਹੀ ਨਾ ਜੀ।
ਹੂੰ।
ਤੇ ਮੈਂ ਤਾਂ ਆਪਣੇ ਇਲਾਕੇ ਦਾ ਕਰ।
ਨਹੀਂ, ਜਾਂ ਜਾਂ ਨਾ ਨਾ ਵੀ ਭਗਤ ਆਖੇ ਨਾ ਵੀ ਅੜਤਾਲੀ ਲੱਖ ਕਿੱਥੋਂ ਲਿਆਂਦਾ ਜੀ ਹੈ।
ਆਹ ਵੀ ਮਹਿੰਦਰ ਭਗਤ ਆਖੂ ਵੀ ਅੜਤਾਲੀ ਕਿੱਥੋਂ ਆਇਆ, ਮੈਨੂੰ ਵੀ ਦੱਸ, ਹਿਸਾਬ ਕਿਤਾਬ ਕਰੀਏ। ਹੈਂ?
ਨਹੀਂ ਨਹੀਂ, ਏਦਾਂ ਫੜ ਦੜ ਕੇ ਹੁੰਦੇ ਕਿ ਇੰਨੇ ਕਿੱਥੇ ਪਏ ਹੁੰਦੇ ਕੰਮ ਕਰ ਲੈ ਲਓ ਜੀ।
ਹਾਂ, ਹੁਣ ਇਹਨੇ ਮੰਨਣਾ ਥੋੜਾ। ਤੁਹਾਡਾ ਨਾਂ ਸਤਨਾਮ ਸਿੰਘ ਭੁੱਲਰ ਹੈ?
ਹਾਂ ਹਾਂਜੀ ਹਾਂਜੀ।
ਪਿਛਲਾ ਪਿੰਡ ਕਿਹੜਾ ਜੀ?
ਇਹੋ ਹੀ ਲੋ ਪਿਛਲਾ ਪਿੰਡ ਖੇਮਕਰਨ ਹੈ ਜੀ।
ਨਹੀਂ, ਪਿਛਲਾ ਪਿੰਡ ਸੰਤਾਲੀ ਤੋਂ ਪਹਿਲਾਂ ਵਾਲਾ।
ਨਹੀਂ, ਖੇਮਕਰਨ ਨਹੀਂ, ਖਾਸ ਹੀ ਲੋਕਲ ਹੈ ਜੀ।
ਹਾਂਜੀ ਸਰ।
ਪਿੱਛੋਂ ਇੱਥੇ।
ਐਸ ਐਸ ਪੀ ਸਾਹਿਬ, ਇੱਕ ਨਾ ਏ ਐਸ ਆਈ ਆ ਮੁੰਡਾ ਮੁਲਾਜ਼ਮ ਆ, ਸਤਨਾਮ ਸਿੰਘ ਇਹਦਾ ਨਾਂ, ਇਹ ਲੱਗਾ ਮਹਿੰਦਰ ਭਗਤ ਜੀ ਦੀ ਸਿਕਿਉਰਿਟੀ ਦੇ ਵਿੱਚ। ਇਹਦੇ ਨਾਲ ਮੁੰਡਾ ਬਾਹਰ ਬੁਰ ਘੱਲਣ ਦੇ ਚੱਕਰ 'ਚ ਤੇ ਮੁੰਡਾ ਡਿਪੋਰਟ ਹੋ ਗਿਆ ਸੀ ਤੇ ਉਹਨਾਂ ਪੰਦਰਾਂ ਕੁ ਲੱਖ ਰੁਪਏ ਦੀ ਇਹਨਾਂ ਠੱਗੀ ਮਾਰੀ। ਮੈਂ ਇਹਨੂੰ ਭੇਜ ਦਿਆਂ ਤੁਹਾਡੇ ਕੋਲ, ਗਿਆਰਾਂ ਕੁ ਵਜੇ ਦੀ ਕਰੀਏ ਹੈਲਪ ਜੀ। ਆਹੋ, ਇਹ ਜਾਂ ਤੇ ਇਹਦੇ ਚਲੋ ਪੈਸੇ ਮੈਂ ਨਹੀਂ ਮਿਲਦੇ ਤੇ ਆਪਾਂ ਐਫ ਆਈ ਆਰ ਜ਼ਰੂਰ ਕਰੀਏ ਜੀ। ਠੀਕ ਹੈ ਜੀ, thank you ਜੀ, thank you, okay, thank you. ਚੱਲ ਜਾਓ ਜੀ, ਗਿਆਰਾਂ ਵਜੇ ਚੱਲ ਜਾਓ, ਜਾਂ ਤੇ ਉਹ ਪੈਸੇ ਦੇ ਦੂ ਤੇ ਜਾਂ ਫਿਰ ਪਰਚਾ ਹੋ ਜੂ।
ਠੀਕ ਹੈ ਸਰ, ਠੀਕ ਹੈ ਜੀ। ਹਾਂਜੀ ਹਾਂਜੀ, ਦੋਵਾਂ ਦੇ ਕੰਮ ਹੋ ਜਾਏ ਆਪਾਂ ਤਾਂ ਚੱਕਣ।
ਹਾਂ, ਨਹੀਂ, ਪਹਿਲੀ ਗੱਲ ਪੈਸੇ ਹੀ ਦਊਗਾ, ਜੇ ਨਾ ਦਊ ਤੇ ਫਿਰ ਆਪੇ ਕਾਰਵਾਈ ਹੋਗੀ, ਫਿਰ ਦੇ ਦਊਗਾ।
ਹਾਂਜੀ ਹਾਂਜੀ, ਡਰਾਕਰ ਹੀ ਆ। ਠੀਕ ਆ ਸਰ, thank you ਜੀ।
ਹਾਂ, ਠੀਕ ਹੈ ਜੀ,
ਠੀਕ ਹੈ ਸਰ, thank you sir.
ਚੰਗਾ ਜੀ।
ਰਮਾਨ ਭਜਨ ਮਾਨ ਭਜਨ ਮਾਨ ਦੇ ਨਾਲ
ਹੈਂ, ਠੀਕ। ਹੁਣ ਹਰਭਜਨ ਮਾਨ ਦੇ ਨਾਲ ਜੇ?
ਹੁਣ ਮੈਂ ਇਹਨਾਂ ਕੇਪੀ ਸਾਹਿਬ ਇਹਨਾਂ ਨਾਲ ਆ ਗਿਆ, ਮਹਿੰਦਰ ਨਾਲ, ਮਹਿੰਦਰ ਨਾਲ ਇਹਨੇ ਰਹਿਣ ਦਾ ਨਾਲ ਹੀ।
ਨਾਲ ਹੀ ਲੈਣ ਦਾ ਜੀ, ਆਪਣੇ ਨਾਲ ਹੀ ਆ।
ਹੁਣ ਕਿਹਦੇ ਨਾਲ ਆ ਗਏ ਜੇ?
ਮੈਂ ਤਾਂ ਮਹਿੰਦਰ ਭਗਤ ਨਾਲ ਜੀ।
ਅੱਛਾ, ਤੁਸੀਂ ਵੀ ਹੁਣ ਇੱਥੇ ਆ ਗਏ।
ਮੈਂ ਵੀ ਇੱਥੇ ਆ ਗਿਆ।
ਪਹਿਲਾਂ ਹਰਭਜਨ ਮਾਨ ਆ ਉਹ?
ਹਾਂ, ਮੈਂ ਲਾਏ ਸਤਾਰਾਂ ਸਾਲ ਆਇਆ ਉਹਨਾਂ ਨਾਲ।
ਅੱਛਾ, ਠੀਕ ਹੈ। ਹੁਣ ਤੁਸੀਂ ਕਿਹੜੇ ਰੈਂਕ ਤੇ ਜੀ?
ਮੈਂ ਇਸੇ ਹੀ ਮੈਂ ਇਸੇ ਹੀ।
ਅੱਛਾ, ਤੁਸੀਂ ਵੀ ਐਸਾ ਹੀ ਹੈ। ਲੋਕਲ ਰੈਂਕ ਕਿ ਫੁੱਲ ਫਲਾਜ ਤੁਸੀਂ?
ਨਹੀਂ, ਲੋਕ ਨਹੀਂ ਪੂਰਾ ਫੁੱਲ ਬਣਾ ਜੀ, ਇਹ ਫੁੱਲ ਲੈ ਕੇ
ਫੁੱਲ ਜੀ, ਫੁੱਲ।
ਅੱਛਾ, ਠੀਕ ਆ। ਤੇ ਉਹ ਇੱਥੇ ਆਓ, ਤੁਹਾਨੂੰ ਚੌਂਕੀ ਇੰਚਾਰਜ ਲਵਾਈਏ।
ਸਾਰੀ ਉਮਰ ਕਰ ਲਈ ਗੱਲ ਮੈਨੇ ਜੀ, ਨਾ ਇੱਕ ਰੁਪਈਆ ਲਿਆ ਨਾ ਕੋਈ ਦਿੱਤਾ ਗਿਆ ਜੀ।
ਨਹੀਂ ਤੇ ਇੱਥੇ ਸੇਵਾ ਕਰਿਓ, ਅਸੀਂ ਕਦੋਂ ਆਨੇ ਲਓ, ਅਸੀਂ ਤੁਹਾਨੂੰ ਕਿਹੜੇ ਲੈ ਕੇ ਪੈਸੇ ਲਓ।
ਮੈਂ ਸੇ ਆ ਸੇਵਾ ਕਰ ਮੇਰੇ ਉੱਠੋ ਮਾਰ ਦੋ ਮਿੰਟ, ਦੋ ਮਿੰਟ, ਦੋ ਮਿੰਟ ਉੱਠੇ ਮੜੇ।
ਹਾਂ।